ਮੈਂ ਮਾਰੀ ਹੂੰ। ਸੱਦ ਕਿਹਨੂੰ ਸੱਦਣਾ ਹੁਣ? ਕਿਹਨੂੰ ਸੱਦਣਾ ਈ?
ਲਾਂਦੇ ਹੀ ਦਿੰਦੇ ਆ ਸਾਡੇ ਘਰ।
ਉਹ ਮੇਰੀ ਗੱਲ ਸੁਣ, ਇਹ ਗੱਲ ਯਾਰ।
ਉਹ ਕੋ
ਤੂੰ ਕਿਹਨੂੰ ਕੱਢੀਆਂ ਨੇ? ਮੈਂ ਤੇਰੇ ਮੂੰਹ ਮੈਂ ਭਾਜੀ ਵੇਖ ਲੈ।
ਨਹੀਂ, ਵੱਟ ਕਿਹੜੀ ਗੱਲ?
ਓ ਹਲੋ, ਮੇਰੀ ਗੱਲ ਸੁਣ।
ਪੈਣ ਕੱਲ ਦੇ ਤੁਹਾਡਾ ਭਲਾ ਓ ਲੈ ਫੋਟੋ, ਲੈ ਫੋਟੋ।
ਓ
ਨਜਾਇਜ਼ ਵੀ ਕੌਣ ਪੈਣ ਡਿਆ? ਕੌਣ ਪੈਣ ਡਿਆ ਕਿਆ ਵੀਡੀਓ? ਕੌਣ ਪੈਣ ਡਿਆ? ਕਹੀਂ ਪੈਣ ਡਿਆ ਵੇਖੋ। ਅਸੀਂ ਗੱਲ ਕਰਨਾ
ਆ ਵੇਲਾ ਬਾਜਾ ਦਾੜੀ ਖੋਤੀ ਯਾਰ, ਕੀ ਕਰੇ ਹੁਣ?
ਹੈਲੋ, ਬਣਾ ਵੀਡੀਓ ਬਣਾ, ਕੌਣ ਡਿਆ ਕਰਨਾ?
ਤੇ ਤੂੰ ਜਨਾਨੀ ਤਾਂ ਸਾਡੀ ਨਹੀਂ ਇੱਜ਼ਤ ਪੱਤ ਕੋਈ ਹੈਗੀ।
ਤੂੰ ਵੱਟ ਕੇ ਆਈ।
ਮੰਨੀ ਗੱਲ।
ਤੂੰ ਪੁੱਤ ਦੇ
ਤੁਸੀਂ ਕਹਿਣ ਦੇ
ਨਹੀਂ, ਇਹਨੇ ਗਾਲ ਕੱਢੀ।
ਗਾਲ ਕੱਢੀ।
ਥਾਪੀ ਤੂੰ ਮਾਰਨੀ, ਮੈਂ ਥਾਪੀ ਕਿਹੜੀ ਮਾਰੀ?
ਗਾਲ ਕੌਣ ਕੱਢੀ? ਇੱਕ ਵੀ ਗਾਲ ਨਹੀਂ। ਕੌਣ ਗਾਲ ਕੱਢੀ?
ਬਣਾ ਗੋਰਿਆ ਵੀਡੀਓ ਬਣਾ।
ਬਣਾ ਯਾਰ ਵੀਡੀਓ ਬਣਾ। ਕੌਣ ਡਿਆ ਗਾਲਾਂ ਕੱਢਣ?
ਉਹ ਕੱਲੀ ਨਹੀਂ।
ਹਾਂ, ਗਾਲਾਂ ਕੌਣ ਕੱਢਣ ਡਿਆ?
ਹਾਲੇ ਤਾਂ ਨਿਬੜਦਾ ਆ। ਤੇਰੇ ਤੇ ਗਾਲਾਂ ਦਾ ਮੁੱਲ ਆ, ਗਾਲਾਂ ਦਾ ਮੁੱਲ
ਗਾਲਾਂ ਕੱਢ ਗਾਲਾਂ ਕੱਢ ਗਾਲਾਂ ਨਹੀਂ ਜਨਾਨੀ ਨੂੰ ਤੂੰ ਕੱਲੀ ਨੇ।
ਨਾ ਭੈਣਾ ਭੈਣਾ, ਮੈਂ ਨਾ ਵੀ ਨਾ ਰੌਲਾ ਪਾਉਂਦੀ।
ਫੇਰ
ਸਾਡੀ ਵੀ ਇੱਜ਼ਤ ਪੱਤ ਕੋਈ ਤੁਹਾਡੀ
ਗਾਲ ਕੋਈ ਕੱਢੀ ਨਹੀਂ।
ਫੜ ਪਾ ਲੰਮੇ ਨੂੰ ਪਾ ਇਹਨੂੰ, ਪਾ ਪਾ ਲੰਮੇ
ਮੈਂ ਭਾਬੀ ਮਰ ਜਣੇ ਜਾਂ ਮਾਰ ਦੇਣੇ ਇੱਕ ਤੇ ਵਾਲਾ ਬਾਜਾ, ਮੈਂ ਤੈਨੂੰ ਨਾ ਬਾਜਾ।
ਸ਼ਾਨ ਓਏ, ਉਹ ਕਈ ਫੜ ਪਰੇ ਕਰ।
ਮੇਰੇ ਹੱਥੋਂ ਨਾ ਮਰ, ਤੇਰੇ ਵੱਜ ਕੇ ਕਿਸੇ ਚ ਮਰਜੀ ਉਹਨੂੰ ਫੋਨ ਤਾਂ ਨਹੀਂ ਸਾਲੇ ਨੂੰ।
ਯਾਰ ਜਿੰਨਾ ਵੀ ਫੋਨ ਯਾਰ ਫੋਨ ਲਾ ਵੀ ਕਰ ਲਾ ਮੈਨੂੰ।
ਆਂਟੀ ਜਿੰਨਾ ਦੀ ਪੈਲੀ ਨਾ ਜਿੱਥੇ ਮਰਜ਼ੀ ਨਿਬੇੜ ਲਿਓ, ਸਾਨੂੰ ਨਜਾਇਜ਼ ਹੀ ਗਾਲਾਂ ਪਵਾਉਂਦੇ ਆ।
ਤੂੰ ਤਾਂ ਕਿਹਾ ਹੀ ਨਹੀਂ।
ਮੈਂ ਖਲੋਤੀ।
ਫੋਨ ਲਾ ਫੜਾ ਯਾਰ।
ਜਿੰਨਾ ਪੈਲੀ ਵਾਹੀ ਉਹ ਨਿਕਲ ਗਿਆ ਜੋ ਉਹਨੇ ਹੁਣੇ ਆਇਆ ਨਾ।
ਰਾਜ ਸਿੰਘ ਨਾਲ ਕੱਕੜ ਪਿੰਡ ਜੋ।
ਕੀ ਲੋੜ ਪਈ ਧਰਨਾ ਲਾਉਣ ਦੀ ਹੈ?
ਇਹ ਭਾਜੀ ਕੱਲ ਦੀ ਮੇਰੀ ਦੂਜੇ ਦਾੜੀ ਦੀ ਬੇਅਦਬੀ ਹੋਈ ਆ ਤੇ ਨਾਲ ਮੇਰੇ ਨਾਲ ਧੱਕਾ ਮੁੱਕੀ ਹੋਈ, ਬਹੁਤ ਮੇਰੇ ਨਾਲ ਧੱਕਾ ਆਇਆ। ਤੇ ਪਹਿਲੋਂ ਕੱਕੜੀ ਅਸੀਂ ਦਰਖਾਸਤ ਦੇ ਕੇ ਆਏ, ਉੱਥੇ ਸਾਡੀ ਨਹੀਂ ਕੋਈ ਮੁਲਾਜ਼ਮ ਮਿਲਿਆ ਨਹੀਂ ਆ। ਤੇ ਮੁੜ ਕੇ ਰਾਤ ਇੱਥੇ ਆਏ ਤੇ ਇਹਨਾਂ ਸਾਨੂੰ ਆਖਿਆ ਤੁਸੀਂ ਦਰਖਾਸਤ ਲਿਖ ਕੇ ਦੇ ਜਾਓ ਤੇ ਸਵੇਰੇ ਤੁਸੀਂ ਆ ਜਿਓ। ਤੇ ਅਸੀਂ ਸਵੇਰ ਦੇ ਆਏ ਆ ਇੱਥੇ, ਐਸਐਚਓ ਸਾਹਿਬ ਇੱਥੇ ਅੰਦਰ ਹੀ ਬੈਠੇ ਆ ਤੇ ਸਾਨੂੰ ਆਂਦੇ ਵੀ ਇੱਥੇ ਅਸੀਂ ਹੈਗੇ ਨਹੀਂ। ਮੁੜ ਕੇ ਉਹਦੇ ਕੁਆਟਰ 'ਚ ਗਏ ਤੇ ਅੰਦਰੋਂ ਹੀ ਨਿਕਲ ਆਏ ਆ। ਤੇ ਉੱਥੋਂ ਮੁੜ ਕੇ ਫੇਰ ਗੱਡੀ ਲੈ ਕੇ ਤੇ ਇਹ ਚਲੇ ਗਿਆ ਤੇ ਅਸੀਂ ਇੱਥੇ ਖੱਜਲ ਖਰਾਬ ਹੋਣ ਡਏ। ਅਸੀਂ ਹੁਣ ਫਿਰ ਇਸ ਕਰਕੇ ਜੇ ਸਾਡਾ ਨਾ ਕੋਈ ਇਨਸਾਫ ਹੋਇਆ ਤੇ ਫਿਰ ਅਸੀਂ ਇੱਥੇ ਧਰਨਾ ਲਾਵਾਂਗੇ।
ਕੀ ਮਸਲਾ ਹੈ ਜਿਹੜਾ ਤੁਹਾਡੀ ਜਿਵੇਂ ਅੱਗੇ ਚ ਤੁਸੀਂ ਕਹਿ ਰਹੇ ਜੀ?
ਹਾਂਜੀ।
ਕੀ ਮਸਲਾ ਸੀ ਸਾਰਾ?
ਮਸਲਾ ਇਹੋ ਇਨਸਾਫ ਮੰਗਣ ਡਏ ਅਸੀਂ ਕਿ ਸਾਨੂੰ ਇਨਸਾਫ ਮਿਲੇ। ਬੀਬੀ ਨਾਲ ਝਗੜਾ, ਉਹ ਆਪਣੀ ਜ਼ਮੀਨ ਅਸੀਂ ਲਾਗੇ ਵਾਹੁਣ ਡਏ, ਆਂਦੀ ਮੇਰੀ ਵੱਟ ਵਾਹਤੀ ਆ। ਤੇ ਮੈਂ ਆਖਿਆ ਭੈਣਾ ਕੋਈ ਨੀ, ਤੇਰੀ ਵੱਟ ਵਹਿ ਗਈ ਆ ਤੇ ਤੇਰੇ ਮਿੱਟੀ ਲਾ ਦਾਂਗੇ ਵੱਟ ਨੂੰ ਅਸੀਂ।
ਤੇ ਜੇ ਤੂੰ ਜਿੱਥੇ ਤੇਰਾ ਜੀ ਕਰਦਾ ਤੂੰ ਉੱਥੇ ਮਿਣ ਕੇ ਜਿੰਨੀ ਤੇਰੀ ਜ਼ਮੀਨ ਬਣਦੀ ਆ, ਆਪਣੀ ਵੱਟ ਪਾ ਲਾ। ਆਂਦੀ ਨਹੀਂ, ਮੈਂ ਤੇਰੀ ਦਾੜ੍ਹੀ ਖੋਹਣੀ, ਮੈਂ ਤੈਨੂੰ ਮਾਰ ਕੇ ਤੇ ਫੇਰ ਇੱਥੋਂ ਜਾਣਾ। ਤੇ ਤਲਵਾਰ ਲੈ ਕੇ ਤੇ ਆਪਣੇ ਘਰ ਲਾਗੇ ਖਲੋ ਗਈ ਆ ਤੇ ਮੈਂ ਟਰੈਕਟਰ ਬੰਦ ਕਰਕੇ 2-3 ਕਿੱਲੇ ਪਿਛਾਂਹ ਆਪਣੀ ਜ਼ਮੀਨ ਤੇ ਚਲੇ ਗਿਆ। ਤੇ ਇਹਨੇ ਗੁੰਡੇ ਨਾਲ ਮੰਗਾਏ, ਨਾਲ ਤਿੰਨ ਬੀਬੀਆਂ ਤੇ ਨਾਲ ਤਿੰਨ ਬੰਦੇ ਆ ਚਾਰ, ਤੇ ਮੰਗਾ ਕੇ ਤੇ ਬੰਦੇ ਵੀਡੀਓ ਬਣਾਉਣ ਡੈ ਪਏ ਆ। ਤੇ ਜਿਹੜੀਆਂ ਜਨਾਨੀਆਂ ਉਹ ਮੇਰੇ ਗਲ ਪੈ ਗਈਆਂ, ਉਹਨਾਂ ਮੇਰੀ ਦਾੜ੍ਹੀ ਫੜ ਲਈ, ਨਾਲ ਬੇਅਦਬੀ ਕੀਤੀ ਆ, ਨਾਲ ਇੰਨਾ ਮੈਨੂੰ ਬੜਾ ਭੁਰਾ ਵੀ ਕੋਈ ਮੇਰੇ ਪੱਲੇ ਨਹੀਂ ਛੱਡਿਆ, ਇੰਨੀ ਮੇਰੀ ਬੇਇੱਜ਼ਤੀ ਕੀਤੀ ਅੰਤ ਕੋਈ ਨਹੀਂ। ਤੇ ਮੈਂ ਹੱਥ ਹੀ ਜੋੜੀ ਗਿਆ, ਮੇਰਾ ਨਾਲ ਭਤੀਜਾ ਤੇ ਨਾਲ ਮੇਰਾ ਭਰਾ ਆ ਦੂਜਾ ਵੀ ਬੇਟਾ ਹੈ, ਤੇ ਉਹ ਛਡਾਉਂਦੇ ਰਹੇ ਮੌਕੇ ਤੇ, ਉਹਨਾਂ ਵੀ ਨੀ ਗਾੜੀਆਂ ਕੋਈ ਗੱਲ ਆਖੀ, ਹੱਥ ਹੀ ਜੋੜੀ ਗਏ ਹੈਗੇ ਤੇ ਮੇਰੇ ਗਲ ਹੀ ਪਈਆਂ ਗਈਆਂ। ਕੋਈ ਬਣੀਆਂ ਗਈ ਦੀ ਪ੍ਰਧਾਨ ਹੈ ਜਿਹੜੀ, ਉਹਨੇ ਮੇਰੀ ਇੰਨੀ ਬੇਇੱਜ਼ਤੀ ਕੀਤੀ ਵੀ ਮੈਂ ਸਾਰੇ ਇਲਾਕੇ ਦੇ ਵਿੱਚ ਪੈਸੇ ਵੰਡੇ, ਮੈਂ ਤੈਨੂੰ ਉੱਥੇ ਲੈ ਜਾਊਂਗੀ, ਮੈਂ ਤੈਨੂੰ ਚੁਕਾ ਦੂੰਗੀ, ਤੈਨੂੰ ਮਰਵਾ ਦੂੰਗੀ। ਤੇ ਮੈਨੂੰ ਇਹਨਾਂ ਤੋਂ ਬਹੁਤ ਜ਼ਿਆਦਾ ਖਤਰਾ ਹੈ ਤੇ ਇਹਨਾਂ ਤੇ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ, ਪਰਚਾ ਹੋਣਾ ਚਾਹੀਦਾ, ਮੈਨੂੰ ਇਹਨਾਂ ਤੋਂ ਡਰ ਆ। ਹਾਂਜੀ, ਇੱਕ ਬੰਨੇ ਪੈਲੀ ਮੇਰੀ ਲੱਗਦੀ ਇਹਨਾਂ ਦੇ ਨਾਲ ਬਾਜ ਸਿੰਘ ਦੀ, ਤੇ ਇੱਕ ਬੰਨੇ ਹੀ ਕਿੱਲਾ ਇੱਕ ਠੇਕੇ ਤੇ ਲਿਆ ਤੇ ਉਹ ਠੇਕੇ ਵਾਲਾ ਕਿੱਲਾ ਜਿਹੜਾ ਉਹ ਵਾਹੁਣ ਡਏ ਆ, ਤੇ ਉੱਥੋਂ ਜਾ ਕੇ ਮੇਰੇ ਨਾਲ ਬੁਰਾ ਭਲਾ ਬੋਲਣ ਡਏ।
ਹਾਂਜੀ, ਸਾਰਾ ਧਰਨਾ ਲੱਗਾ ਹੈ ਤੇ ਕੀ ਕਾਰਵਾਈ ਕੀਤੀ ਗਈ ਹੈ ਜੀ?
ਹਾਂਜੀ, ਇਹ ਧਰਨਾ।
ਜੀ ਸਰ, ਕੱਲ੍ਹ ਸਾਨੂੰ ਕੰਪਲੇਂਟ ਮਿਲੀ ਸੀਗੀ ਦੋ ਧਿਰਾਂ ਵੱਲੋਂ।
ਹਾਂਜੀ।
ਇੱਕ ਲੇਡੀਜ਼ ਧਿਰ ਸੀਗੇ, ਉਹ ਕਹਿੰਦੇ ਵੀ ਇਹ ਬੰਦੇ ਨੇ ਸਾਨੂੰ ਮਾੜਾ ਚੰਗਾ ਬੋਲਿਆ ਵਾ, ਤੇ ਦੂਜੀ ਪਾਰਟੀ ਵੱਲੋਂ ਸਾਨੂੰ ਮਿਲੀ ਸੀਗੀ ਵੀ ਇਹ ਜਿਹੜੀ ਲੇਡੀਜ਼ ਆ, ਇਹਨੇ ਹੋਰ ਲੇਡੀਜ਼ ਲਿਆ ਕੇ ਤੇ ਇਹਨਾਂ ਨਾਲ ਗਾਲਮੰਦਾ ਕੀਤਾ ਵਾ। ਤੇ ਦੋਵੇਂ ਪਾਰਟੀਆਂ ਦੀਆਂ ਜਿਹੜੀ ਆ ਦਰਖਾਸਤ ਅਸੀਂ ਰਾਤ ਲੈ ਲਈ ਸੀਗੀ, ਇਹਨੂੰ ਅੱਜ ਦਾ ਟਾਈਮ ਦਿੱਤਾ ਸੀਗੀ। ਲੇਡੀਜ਼ ਪਾਰਟੀ ਹਜੇ ਤੱਕ ਨਹੀਂ ਆਏ ਤੇ ਉਸ ਸੰਬੰਧ 'ਚ ਜਿਹੜੇ ਦੂਜੀ ਪਾਰਟੀ ਆ ਉਹਨਾਂ ਨੇ ਧਰਨਾ ਲਾਇਆ ਵਾ ਤੇ ਇਹਨਾਂ ਦੇ ਬਿਆਨ ਲਿਖੇ ਜਾ ਰਹੇ ਆ। ਜੋ ਬਣਦੀ ਕਾਰਵਾਈ ਹੋਊਗੀ ਕਾਨੂੰਨ ਦੇ ਹਿਸਾਬ ਨਾਲ ਉਹ ਕੀਤੀ ਜਾਊਗੀ।